ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਤੇ ਗਾਇਜ਼, ਇੱਧਰ ਬਣਨ ਲੱਗੀ ਸੀ ਚਾਹ ਤੇ ਮੈਂ ਸੋਚ ਰਹੀ ਸੀ ਕਿ ਮੈਂ ਦਹੀਂ ਜਮਾ ਦਾਂ। ਮੈਨੂੰ ਆਦਤ ਹੈ, ਜਦੋਂ ਚਾਹ ਵਗੈਰਾ ਬਣਾਵਾਂ ਨਾ ਤੇ ਮੈਂ ਦਹੀਂ ਜਮਾ ਦਿੰਦੀ ਹਾਂ। ਮੈਂ ਕਿਹਾ ਚਲੋ ਇਹਦੇ 'ਚ ਦਹੀਂ ਜਮਾ ਦਿੰਦੀ ਹਾਂ। ਇਹ 'ਚ ਪਿਆ ਸੀ ਦੁੱਧ। ਇਹ ਨਾ ਮੈਂ ਕੱਚ ਦਾ ਮੇਰੇ ਕੋਲ ਇਹ ਬਾਊਲ ਜਿਹਾ ਬੜਾ ਸੋਹਣਾ ਇਹਦੇ ਵਿੱਚ। ਤੇ ਇਹ ਦੇਖ ਲਓ, ਜੇਕਰ ਤੁਹਾਡੇ ਕੋਲ ਜੰਮਣ ਹੁੰਦਾ ਠੀਕ ਹੈ, ਨਹੀਂ ਹੁੰਦਾ ਨਾ ਤੇ ਤੁਸੀਂ ਮੱਖਣ ਦਾ ਵੀ ਜਾਮਣ ਲਗਾ ਸਕਦੇ ਹੋ। ਤੇ ਇਹਦੇ 'ਚ ਤਾਂ ਮੇਰੇ ਥੋੜ੍ਹੀ ਜਿਹੀ ਲੱਸੀ ਪਈ ਸੀ, ਮੈਂ ਮੱਖਣ ਕੱਢਿਆ ਹੋਇਆ ਸੀ ਨਾ, ਤੇ ਮੈਂ ਕਿਹਾ ਚਲੋ ਦਹੀਂ ਜਮਾ ਦਿੰਦੀ ਹਾਂ। ਤੇ ਅੱਜ ਕੱਲ੍ਹ ਤਾਂ ਦਹੀਂ 1.5-2 ਘੰਟੇ ਦੇ ਵਿੱਚ ਬਹੁਤ ਸੋਹਣੀ ਤਰ੍ਹਾਂ ਜੰਮ ਜਾਂਦਾ। ਮੈਂ ਕਿਹਾ ਚਲੋ ਖੁੱਲ੍ਹਾ ਡੁੱਲ੍ਹਾ ਜਿਹਾ ਦਹੀਂ ਜਮਾ ਦਈਏ, ਦੁਪਹਿਰੇ ਦੇਖਦੇ ਹਾਂ, ਰਾਇਤਾ ਵਗੈਰਾ ਪੈ ਜਾਂਦਾ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਹੈ ਨਾ, ਗਰਮੀ ਦੇ ਦਿਨ ਹੈ, ਗਰਮੀ ਦੇ ਦਿਨ 'ਚ ਨਾ ਲੱਸੀ, ਦਹੀਂ ਹੀ, ਇਹੀ ਚੀਜ਼ਾਂ ਵਧੀਆ ਲੱਗਦੀਆਂ ਨੇ। ਲਓ ਜੀ, ਇੱਥੇ ਰੱਖ ਦਿੰਦੇ ਹਾਂ ਆਪਾਂ ਇਹਨੂੰ।
ਇਹ ਛੱਡ ਨਹੀਂ ਰਹੀ ਇੱਕ ਛੁਰੀ।
ਨਹੀਂ, ਮੋਟੀ ਹੋ ਗਈ ਹੈ ਨਾ, ਸਿਹਤ ਬਣ ਗਈ ਹੈ। ਕਹਿਣਾ ਸਾਨੂੰ ਤਾਂ ਹਰ ਚੀਜ਼ ਘਿਓ ਵਾਂਗੂ ਲੱਗਦੀ, ਉਹ ਕੰਮ ਹੈ ਸਾਡਾ ਤਾਂ। ਅੱਛਾ, ਫਸ ਗਈ ਆ, ਨਾ ਕੱਢਣ ਜੋਗੀ ਤੇ ਨਾ ਪਾਉਣ ਜੋਗੀ, ਉਹ ਕੰਮ ਹੋ ਗਿਆ ਮੇਰਾ। ਤੇ ਲਓ ਗਾਇਜ਼, ਇੱਧਰ ਬਣਾ ਲਈ ਸੀ ਆਪਾਂ, ਰੋਟੀ ਬਣਾ ਲਈ ਸੀ ਤੇ ਇੱਧਰ ਡਿਮਾਂਡ ਆਈ ਕਿ ਅਸੀਂ ਅੱਜ ਲੋਬੀਆ, ਇਹ ਵਾਲਾ ਲੋਬੀਆ ਹੁੰਦਾ ਨਾ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਰੌਂਗੀ ਕਹਿ ਦਿੰਦੇ ਹਾਂ। ਤੇ ਇਹ ਮੈਂ ਕਿਹਾ ਚਲੋ ਭਿਉਂ ਦਿੰਨੀ ਆ, 1-2 ਘੰਟੇ ਨਾ ਪਹਿਲਾਂ ਭਿਉਂ ਕੇ ਰੱਖ ਲਓ ਨਾ, ਫਿਰ ਵਧੀਆ ਤਰੀਕੇ ਨਾਲ ਬਣ ਜਾਂਦਾ। ਤੇ ਰੋਟੀ ਲਓ ਜੀ, ਦੇਖਿਆ, ਇੰਨੀ ਜਲਦੀ ਸੜ ਜਾਂਦੀਆਂ ਰੋਟੀਆਂ ਵੀ ਸਾਡੀਆਂ। ਇਹਨੂੰ ਪਾਣੀ ਪਾ ਕੇ। ਤੇ ਲਓ ਜੀ, ਇਹਦੇ ਵਿੱਚ ਰੌਂਗੀ ਦੇ ਵਿੱਚ ਆਪਾਂ ਪਾਣੀ ਪਾ ਕੇ ਤੇ 2-3 ਘੰਟੇ ਇਹਨਾਂ ਨੂੰ ਭਿੱਜਣ ਰੱਖ ਦਾਂਗੇ, ਫਿਰ ਇਹਨੂੰ ਬੋਇਲਡ ਕਰਾਂਗੇ ਚੁੱਲ੍ਹੇ ਤੇ। ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਰੌਂਗੀ, ਬੜੇ ਸਾਲਾਂ ਬਾਅਦ ਜਿਹਨੂੰ ਕਹਿੰਦੇ ਨਾ, ਉਹ ਬਣਾਉਣ ਲੱਗੀ ਹਾਂ ਮੈਂ ਅੱਜ ਰੌਂਗੀ। ਵੈਸੇ ਤੁਸੀਂ ਸੁਣਿਆ ਹੀ ਹੋਣਾ, ਜਿਹਨੂੰ ਆਪਾਂ ਲੋਬੀਆ ਵੀ ਬੋਲ ਦਿੰਦੇ ਹਾਂ। ਤੇ ਸਾਡੇ ਘਰ ਨਾ ਆਉਂਦੀ ਨਹੀਂ, ਕਿਉਂਕਿ ਮੈਨੂੰ ਨਹੀਂ ਵਧੀਆ ਲੱਗਦੀ, ਤੇ ਕੁਦਰਤੀ ਅਸੀਂ ਮੰਗਵਾਈ ਵੀ ਨਹੀਂ। ਤੇ ਗੁਰਸ਼ਰਨ ਸਿਸਟਰ ਨੇ ਮੈਨੂੰ ਕਿਹਾ ਸੀਗਾ ਕਿ ਤੁਸੀਂ ਬੇਟੇ ਦੀ ਸ਼ਾਦੀ ਕਰ ਲਓ। ਗੁਰਸ਼ਰਨ ਸਿਸਟਰ, ਅਸੀਂ ਦੇਖਦੇ ਪਏ ਹਾਂ ਰਿਸ਼ਤਾ। ਤੇ ਗੁਰਸ਼ਰਨ ਸਿਸਟਰ, ਜੇਕਰ ਤੁਸੀਂ ਨੇੜੇ ਤੇੜੇ ਹੋ, ਮੇਰਾ ਬੇਟਾ ਚੰਡੀਗੜ੍ਹ ਹੈ, ਰੈਸਟੋਰੈਂਟ ਹੈ, ਤੇ ਕਰਨਾ ਤੇ ਹੈਗਾ ਹੀ ਆਪਾਂ ਰਿਸ਼ਤਾ। ਹਾਂਜੀ, ਸਹੀ ਗੱਲ, ਆਪਾਂ ਦੇਖ ਰਹੇ ਹਾਂ ਆਪਾਂ ਬੇਟੇ ਦੇ ਲਈ ਰਿਸ਼ਤਾ। ਤੇ ਤੁਸੀਂ ਜ਼ਰੂਰ ਦੱਸਿਓ ਕੋਈ ਕੁੜੀ ਸਾਨੂੰ ਅੱਛੀ ਪੜ੍ਹੀ ਲਿਖੀ ਵਧੀਆ ਕੁੜੀ ਘਰੇਲੂ ਚਾਹੀਦੀ ਹੈ, ਘਰ ਅੱਛੇ ਖਾਨਦਾਨ ਦੀ ਹੋਵੇ, ਸਾਡੀ ਸੋਢੀ ਕਾਸਟ ਹੈ, ਠੀਕ ਹੈ ਜੀ। ਤੇ ਬਾਕੀ ਧਿਆਨ ਰੱਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਤੁਸੀਂ ਜੇਕਰ ਕੋਈ ਕੁੜੀ ਹੋਵੇ। ਤੇ ਉਹਦਾ ਤੁਸੀਂ ਪਹਿਲਾਂ ਵੀ ਮੈਨੂੰ ਕਈ ਵਾਰੀ ਕੁਐਸਚਨ ਕੀਤਾ ਨਾ ਵੀ ਉਹਦਾ ਰੈਸਟੋਰੈਂਟ ਕਿੱਥੇ, ਨਿੱਝਰ ਚੌਂਕ ਤੇ ਹੈ। ਨਿੱਝਰ ਚੌਂਕ ਖਰੜ ਹੈਗਾ ਨਾ, ਨਾਈਟ ਡੇ ਦੇ ਨਾਮ ਤੇ ਕਿਚਨ ਦੇ, ਨਾਈਟ ਡੇ ਕਿਚਨ ਦੇ ਨਾਮ ਤੇ ਰੈਸਟੋਰੈਂਟ ਹੈ। ਹਰਪ੍ਰੀਤ ਸਿੰਘ ਮੇਰੇ ਬੇਟੇ ਦਾ ਨਾਮ ਹੈ ਜੀ।
ਤੇ ਕਰਾਂਗੇ ਆਪਾਂ ਗ੍ਰਾਈਂਡ ਮਸਾਲਾ। ਜਦ ਤੱਕ ਆਪਾਂ ਮਸਾਲਾ ਆਪਣਾ ਗ੍ਰਾਈਂਡ ਕਰ ਲੈਂਦੇ ਆ। ਤੇ ਜਿਵੇਂ ਵੀ ਬਣਾਵਾਂਗੀ, ਮੈਂ ਚੁੱਲ੍ਹੇ ਤੇ ਬਣਾਉਂਗੀ ਸਬਜ਼ੀ, ਤੇ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰ ਲਾਂਗੀ। ਤੇ ਕੱਲ੍ਹ ਹਨੇਰੀ ਬਹੁਤ ਜ਼ਿਆਦਾ ਆ ਗਈ ਸੀ ਤੇ ਬਹੁਤ ਜ਼ਿਆਦਾ ਪੈ ਗਿਆ ਸੀ ਗੰਦ, ਤੇ ਅਸੀਂ ਹੁਣ ਨਿਬੜੇ ਆ ਕੰਮ ਕਰਕੇ। ਤੇ ਮੈਂ ਕਿਹਾ ਚਲੋ ਜਦ ਤੱਕ ਮਸਾਲਾ ਵਗੈਰਾ ਗ੍ਰਾਈਂਡ ਕਰ ਲੈਂਦੇ ਆ। ਤੇ ਲੋਬੀਏ ਦੀ ਕਰ ਲਈ ਆਪਾਂ ਤਿਆਰੀ। ਤੇ thank you so ਮੱਚ ਮੇਰਾ ਇੰਨਾ ਧਿਆਨ ਰੱਖਣ ਲਈ, ਬਹੁਤ ਸਾਰਾ ਸ਼ੁਕਰੀਆ ਤੁਹਾਡਾ। ਬਹੁਤ ਭੈਣਾਂ ਮੇਰਾ ਧਿਆਨ ਰੱਖਦੀਆਂ ਵੈਸੇ ਇਸ ਚੀਜ਼ ਦਾ। ਤੇ ਲਓ ਜੀ, ਇੱਧਰ ਰੋਂਗੀ ਰੱਖੀ ਸੀ ਆਪਾਂ ਉਬਲਣੀ, ਮੈਂ ਕਿਹਾ ਦੇਖਾਂ ਚਲੋ ਉਬਲ ਗਈ ਹੋਣੀ ਹੈ। ਆ ਦੇਖੋ, ਬਹੁਤ ਅੱਛੀ ਤਰ੍ਹਾਂ ਉਬਲ ਗਈ ਹੈ। ਆ ਦੇਖੋ, ਫਟ ਗਈ ਹੈ ਨਾ, ਤੇ ਸਮਝੋ ਉਬਲ ਗਈ ਹੈ। ਜਿਵੇਂ ਆਪਣੇ ਰਾਜਮਾ ਕਹਿ ਦਿੰਦੇ ਆ ਨਾ ਆਪਾਂ ਫਟ ਗਏ, ਫਟ ਜਾਂਦੇ ਆ ਤੇ ਸਮਝ ਲਓ ਉਬਲ ਜਾਂਦੇ ਆ। ਤੇ ਇਹਨੂੰ ਆਪਾਂ ਲਾਹ ਕੇ ਰੱਖ ਦਿੰਦੇ ਆ ਹੁਣ। ਤੇ ਹੁਣ ਆਪਾਂ ਲਾ ਲੈਂਦੇ ਇੱਥੇ ਹੀ ਤੜਕਾ। ਅੱਜ ਠੰਡਾ ਠੰਡਾ ਥੋੜਾ ਜਿਹਾ ਨਾ ਮੌਸਮ 'ਚ ਬਹੁਤ ਫਰਕ ਹੈ, ਕਿਉਂਕਿ ਕੁਛ ਤਾਂ ਰਾਤੀ ਹਨੇਰੀ ਬਹੁਤ ਆਈ ਸੀ ਤੇ ਬਰਸਾਤ ਵਗੈਰਾ ਵੀ ਸਾਡੇ ਇੱਥੇ ਹੋਈ ਹੈ, ਤੇ ਅੱਜ ਕੁਛ ਕਾਫੀ ਮੌਸਮ ਦੇ ਵਿੱਚ ਚੇਂਜ ਹੈ। ਤੇ ਲਓ ਜੀ, ਇੱਧਰ ਲਾ ਲੈਂਦੇ ਆਪਾਂ ਤੜਕਾ। ਇਹ ਤੇਲ ਨਾ ਮੇਰੇ ਕੋਲ ਸੜਿਆ ਹੀ ਪਿਆ ਸੀਗਾ, ਕਰੇਲਿਆਂ ਵਾਲਾ ਤੇਲ ਬਚਿਆ ਹੋਇਆ ਸੀਗਾ, ਫਿਰ ਮੈਂ ਰੱਖ ਲੈਂਦੀ ਹੁੰਦੀ ਆ। ਤੇ ਇਹਨੂੰ ਬਸ ਇਹਦਾ ਤੜਕਾ ਲਾ ਲੂੰਗੀ ਮੈਂ, ਤੇਲ ਸਾੜਨ ਦੀ ਜ਼ਰੂਰਤ ਨਹੀਂ। ਇੱਧਰ ਬਣਾ ਲਿਆ ਸੀ ਆਪਾਂ ਮਸਾਲਾ। ਜੀ, ਇੱਧਰ ਕਰ ਲਿਆ ਸੀ ਮੈਂ ਗ੍ਰਾਈਂਡ ਮਸਾਲਾ। ਇਹ ਵਾਲਾ ਮਸਾਲਾ ਹੈ ਨਾ ਜਿਹੜਾ ਮੈਂ ਸਾਰਾ ਮਤਲਬ ਇਕੱਠਾ ਹੀ ਕਰ ਲੈਂਦੀ ਹਾਂ। ਤੁਸੀਂ ਵੇਖਿਆ ਹੈ ਨਾ ਮੇਰਾ ਸਾਰੇ ਕਈ ਵੀਡੀਓ 'ਚ ਦੇਖਿਆ ਹੋਣਾ। ਇੱਧਰ ਲਾ ਦਈਏ ਹੁਣ ਆਪਾਂ ਤੜਕਾ। ਇਹਨੂੰ ਕਹਿੰਦੇ ਅਸਲੀ ਤੜਕਾ। ਤੇ ਮੈਂ ਹਮੇਸ਼ਾ ਨਾ ਇੱਦਾਂ ਹੀ ਤੜਕਾ ਲਾਉਂਦੀ ਹੁੰਦੀ ਆ, ਸਾਰਾ ਕੁਝ ਵਿੱਚ ਹੀ ਪਾ ਲੈਂਦੀ ਹੁੰਦੀ। ਵੈਸੇ ਨਾ ਕੁੱਕਰ 'ਚ ਸੀਟੀ ਵੱਜ ਕੇ ਵੀ ਬਹੁਤ ਸੋਹਣਾ ਤੜਕਾ ਲੱਗਦਾ, ਪਰ ਸਾਡੇ ਪਸੰਦ ਨਹੀਂ ਕਰਦੇ ਹੈਗੇ। ਭੁੱਜਿਆ ਹੋਇਆ ਤੜਕਾ ਵਧੀਆ ਲੱਗਦਾ, ਨਾਲੇ ਚੁੱਲ੍ਹੇ ਤੇ ਬਣੀ ਹੋਈ ਸਬਜ਼ੀ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਟੇਸਟ ਬਹੁਤ ਵਧੀਆ ਹੁੰਦਾ। ਤੇ ਲਓ ਜੀ, ਮਸਾਲਾ ਗਿਆ ਭੁੱਜ ਸਾਡਾ। ਹੁਣ ਮਤਲਬ ਜੇ ਬਰਾਊਨ ਬਰਾਊਨ ਹੋ ਗਏ ਨਾ ਪਿਆਜ਼, ਹੁਣ ਆਪਾਂ ਇਹ 'ਚ, ਮੈਂ ਨਾ ਰੋਂਗੀ ਦੇ ਵਿੱਚ ਨਮਕ ਨਹੀਂ ਪਾਇਆ ਸੀ, ਤੇ ਹੁਣ ਆਪਾਂ ਟੇਸਟ ਅਨੁਸਾਰ ਇਹਦੇ ਵਿੱਚ ਹੀ ਨਮਕ ਪਾ ਲਾਂਗੇ। ਹੁਣ ਪਾ ਲਾਂਗੇ ਹਲਦੀ। ਤੇ ਸਾਡੇ ਤਾਂ ਹਲਦੀ ਦੇਖੋ ਜੀ ਘਰ ਦੀ ਹੁੰਦੀ ਹੈ। ਥੋੜੀਆਂ ਜਿਹੀਆਂ ਪਾ ਲਾਂਗੇ ਆਪਾਂ ਲਾਲ ਮਿਰਚਾਂ, ਵੈਸੇ ਹਰੀਆਂ ਪਾਈਆਂ, ਤੇ ਪਾ ਲਾਂਗੇ ਆਪਾਂ ਦੇਗੀ ਮਿਰਚ, ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਧਨੀਆ, ਥੋੜਾ ਜਿਹਾ ਕਿਚਨ ਕਿੰਗ ਮਸਾਲਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਚੰਗੀ ਤਰ੍ਹਾਂ ਮਸਾਲਾ ਭੁੱਜਿਆ ਹੋਵੇ ਨਾ, ਇੱਕ ਮੇਰੀ ਬਹੁਤ ਗੰਦੀ ਆਦਤ ਹੈ, ਜਦੋਂ ਮਸਾਲਾ ਭੁੱਜਦਾ ਨਾ, ਮੈਂ ਆਪਣੇ ਲਈ ਮਸਾਲਾ ਜ਼ਰੂਰ ਕੱਢ ਕੇ ਰੱਖਦੀ ਹਾਂ। ਪਤਾ ਨਹੀਂ ਕਿਉਂ ਮੈਨੂੰ ਆਦਤ ਹੈ ਜੀ, ਚਾਹੇ ਇਹ ਆਦਤ ਨੂੰ ਮੇਰੀ ਚੰਗੀ ਸਮਝੋ, ਚਾਹੇ ਮੈਨੂੰ ਗੰਦੀ ਸਮਝੋ, ਪਰ ਮੈਨੂੰ ਤੇ ਆਦਤ ਹੈ। ਮੈਨੂੰ ਮਸਾਲਾ ਭੁੱਜਿਆ ਹੋਵੇ ਨਾ, ਮੈਨੂੰ ਰੋਟੀ ਕੋਈ ਚਾਵਲਾਂ ਦੇ ਨਾਲ, ਫੁਲਕੇ ਨਾਲ ਬਹੁਤ ਟੇਸਟੀ ਲੱਗਦਾ ਇਹ ਵਾਲਾ ਮਸਾਲਾ।
ਮਸਾਲੇ ਉਹ ਪਾਣੀ ਭੁੱਲ ਗਈ ਮੈਂ ਤਾਂ। ਲਓ ਜੀ, ਭੁੱਜ ਜਾਏਗਾ ਹੁਣ ਸਾਡਾ ਵਧੀਆ ਤਰੀਕੇ ਨਾਲ ਮਸਾਲਾ। ਜਦੋਂ ਘਿਓ ਛੱਡ ਜਾਏਗਾ, ਫਿਰ ਇਦਾਂ ਪਾ ਦਾਂਗੇ ਇਹਦੇ ਵਿੱਚ ਆਪਾਂ ਰੋਂਗੀ। ਤੇ ਬੜੇ ਸਾਲਾਂ ਬਾਅਦ ਅੱਜ ਮੈਂ ਬਣਾਈ ਹੈ ਜੀ, ਬਣਾਉਣ ਲੱਗੀ ਹਾਂ ਇਹ ਵਾਲੀ ਸਬਜ਼ੀ। ਸੱਚੀ ਪੁੱਛੋ, ਤੁਸੀਂ ਵੀ ਨਹੀਂ ਦੇਖਿਆ ਹੋਣਾ, ਮੈਨੂੰ ਵੀ 2 ਸਾਲ ਹੋ ਗਏ ਤੁਸੀਂ ਜੁੜਿਆਂ ਨੂੰ, ਮੈਂ ਕਦੀ ਵੀ ਨਹੀਂ ਬਣਾਈ ਹੈਗੀ। ਤੇ ਅੱਜ ਪਹਿਲੀ ਵਾਰ ਬਣਾ ਰਹੀ ਹਾਂ ਮੈਂ ਇਹ ਵਾਲੀ ਸਬਜ਼ੀ। ਬਾਕੀ ਬਣ ਕੇ ਪਤਾ ਲੱਗੇਗਾ ਕਿੱਦਾਂ ਦੀ ਬਣਦੀ। ਤੇ ਲਓ ਗਾਇਜ਼, ਆ ਦੇਖ ਲਓ, ਮਸਾਲਾ ਘਿਓ ਛੱਡ ਗਿਆ ਨਾ ਸਾਡਾ, ਤੇ ਦੇਖੋ ਬਹੁਤ ਅੱਛੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ ਆਪਣੀ ਸਬਜ਼ੀ, ਠੀਕ ਹੈ ਜੀ। ਤੇ ਮੈਂ ਪਹਿਲਾਂ ਆਪਣਾ ਮਸਾਲਾ ਜ਼ਰੂਰ ਕੱਢ ਲਾਂ, ਮੈਂ ਤੇ ਮਸਾਲਾ ਚੋਰ ਹਾਂ ਜੀ। ਤੇ ਥੋੜਾ ਜਿਹਾ ਮਸਾਲਾ ਕੱਢ ਲੈਂਦੀ ਹਾਂ ਮੈਂ, ਕਿਉਂਕਿ ਮੈਂ ਹਮੇਸ਼ਾ ਪਹਿਲਾਂ ਹੀ ਜ਼ਿਆਦਾ ਬਣਾਉਂਦੀ ਹੁੰਦੀ ਹਾਂ ਮਸਾਲਾ, ਮੈਨੂੰ ਵਧੀਆ ਲੱਗਦਾ। ਤੇ ਲਓ ਜੀ, ਇੱਧਰ ਭੁੱਜ ਗਿਆ ਸਾਡਾ ਮਸਾਲਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੀ ਉਬਲੀ ਹੋਈ ਰਾਜਮਾ ਦੀ ਭੈਣ ਰੋਂਗੀ।
दिखने में तो भाई लगते हैं ये।
भाई नहीं है ये, ये राजमा की बहन है ਰੋਂਗੀ। ਲਓ ਜੀ, ਹੁਣ ਇਹ ਚੰਗੀ ਤਰ੍ਹਾਂ ਰਲ ਜੇਗੀ, ਰਿੱਝਦੀ ਰਹੇਗੀ ਨਾ, ਚੰਗੀ ਤਰ੍ਹਾਂ ਰਲ ਜੂਗੀ ਵਧੀਆ ਤਰੀਕੇ ਨਾਲ। ਹੁਣ ਇਹਨੂੰ ਆਪਾਂ ਢੱਕ ਦਿੰਦੇ ਹਾਂ ਥੋੜੀ ਦੇਰ ਲਈ ਤੇ ਅੰਦਰ ਬਣਾ ਲਾਂਗੇ ਆਪਾਂ ਉਹਨਾਂ ਨੂੰ ਚਾਵਲ ਵਗੈਰਾ, ਫੁਲਕੇ ਵਗੈਰਾ ਬਣਾ ਲੈਂਦੇ ਹਾਂ, ਕਿਉਂਕਿ ਚੁੱਲ੍ਹੇ ਅੱਗੇ ਤੇ ਹੁਣ ਗਰਮੀ ਜਿਹੀ ਲੱਗਣ ਲੱਗ ਜਾਂਦੀ ਹੈ ਇਸ ਟਾਈਮ ਆ ਕੇ। ਮੈਂ ਕਿਹਾ ਚਲੋ ਫਟਾਫਟ ਥੋੜਾ ਜਿਹਾ ਠੰਡਾ ਜਿਹਾ ਵਧੀਆ ਜਿਹਾ ਮੌਸਮ ਸੀਗਾ, ਤੜਕਾ ਲੱਗਿਆ ਹੋਵੇ ਨਾ ਸਬਜ਼ੀ ਨੂੰ ਤੇ ਰੋਟੀ ਬਣਾਉਣ 'ਚ ਦਿੱਕਤ ਨਹੀਂ ਆਉਂਦੀ ਹੈਗੀ। ਇਹਨੂੰ ਢੱਕ ਦਿੰਦੇ ਹਾਂ ਆਪਾਂ। ਲੱਗ ਗਿਆ ਸਾਡਾ ਰੋਂਗੀ ਨੂੰ ਤੜਕਾ ਜੀ। ਤੇ ਲਓ ਜੀ, ਇੱਧਰ ਚਾਵਲ ਬਣ ਕੇ ਹੋ ਗਏ ਸਾਡੇ ਤਿਆਰ। ਹੁਣ ਆਪਾਂ ਸਬਜ਼ੀ ਸਾਡੀ ਤਿਆਰ ਹੋ ਗਈ ਹੋਣੀ, ਆਪਾਂ ਲਾਹ ਲਈਏ ਤੇ ਫਿਰ ਆਪਾਂ ਇਹਨਾਂ ਨੂੰ ਖਾਵਾਂਗੇ ਵਧੀਆ ਤਰੀਕੇ ਨਾਲ। ਤੇ ਬਾਕੀ ਮਿਲਦੇ ਆ ਜੀ ਹੋਰ ਕੰਮਾਂ ਦੇ ਨਾਲ। ਗਰਮ ਬਹੁਤ ਹੈ ਤਾਂ। ਲਓ ਜੀ, ਆ ਦੇਖੋ, ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ। ਬਸ ਹੁਣ ਇਹਨੂੰ ਆਪਾਂ ਲਾਹ ਲਾਂਗੇ, ਜ਼ਿਆਦਾ ਨਾ ਪਤਲੀ ਚੰਗੀ ਲੱਗਦੀ ਹੈ ਤੇ ਨਾ ਗਾੜ੍ਹੀ। ਆ ਦੇਖੋ ਕਿੰਨੀ ਵਧੀਆ ਤਰੀਕੇ ਨਾਲ ਬਣ ਗਈ ਨਾ, ਤੇ ਰੰਗਤ ਦੇਖ ਲਓ ਕਿੰਨੀ ਸੋਹਣੀ ਆਈ ਹੈ। ਤੇ ਕਈ ਚਿਰਾਂ ਬਾਅਦ ਬਣਾਈ, ਬਟ ਮੇਰਾ ਮਨ ਖੁਸ਼ ਹੋ ਗਿਆ। ਤੇ ਲੋ ਗਾਇਜ਼, ਇਹ ਜਿਵੇਂ ਅੱਜ ਕੱਲ੍ਹ ਆਪਾਂ ਹਰੀਆਂ ਮਿਰਚਾਂ ਲੈ ਲੈਂਦੇ ਹਾਂ ਤੇ ਬਹੁਤ ਜਲਦੀ ਉਹ ਹੋ ਜਾਂਦੀਆਂ ਨੇ, ਸੁੱਕ ਜਿਹੀ ਜਾਂਦੀਆਂ ਹੈ ਨਾ। ਤੇ ਤੁਸੀਂ ਖਾਸ ਧਿਆਨ ਰੱਖਣਾ ਇਹਨਾਂ ਦਾ, ਡੰਡੀ ਤੋੜ ਕੇ ਪਹਿਲਾਂ ਧੋ ਕੇ ਸੁਕਾ ਲੈਣੀ ਹੈ ਸਾਬਤ ਹੀ, ਠੀਕ ਹੈ। ਡੰਡੀ ਤੋੜ ਕੇ ਫਿਰ ਐਵੇਂ ਜਿਵੇਂ ਕੋਈ ਕੰਟੇਨਰ ਲੈ ਲੈਣਾ, ਮੈਂ ਡੱਬਾ ਲੈ ਲਿਆ ਜਿਵੇਂ ਢੱਕਿਆ ਜਾਵੇ, ਠੀਕ ਹੈ। ਮੈਂ ਲੈ ਲਿਆ ਕਵਰ। ਤੇ ਹੁਣ ਇਦਾਂ ਹੀ ਆਪਾਂ ਇਹਨੂੰ ਜਿਹੜੀਆਂ ਮਿਰਚਾਂ ਆਪਾਂ ਨੂੰ ਥੋੜਾ ਆਪਣਾ ਬਚਾ ਕੇ ਰੱਖਣੀ ਹੈ, ਆਪਾਂ ਡੱਬੇ ਦੇ ਵਿੱਚ ਇਹਨੂੰ ਪਾ ਲੈਣਾ। ਆਹ ਦੇਖੋ, ਬਸ ਇੱਦਾਂ ਕਰਕੇ ਨਾ ਆਪਾਂ ਇਹਨਾਂ ਨੂੰ ਕਵਰ ਕਰਕੇ ਤੇ ਫਰਿੱਜ ਦੇ ਵਿੱਚ ਆਪਣਾ ਆਰਾਮ ਨਾਲ ਰੱਖ ਸਕਦੇ ਹਾਂ। ਤੇ ਇੱਦਾਂ ਹੀ ਜਿਵੇਂ ਆਪਣਾ ਸਿਰਕੇ 'ਚ ਪਾਣੀ ਆ, ਤੁਸੀਂ ਸਿਰਕੇ 'ਚ ਪਾ ਲਓ, ਅਚਾਰ 'ਚ ਪਾਣੀ ਆ, ਅਚਾਰ 'ਚ ਪਾ ਲਓ, ਠੀਕ ਹੈ ਜੀ। ਦੇਖੋ, ਇੱਦਾਂ ਬੰਦ ਹੋ ਜਾਏਗਾ ਨਾ। ਹੁਣ ਆਪਾਂ ਇਹਨੂੰ ਇੱਦਾਂ ਹੀ ਕਵਰ ਕਰਕੇ ਹੁਣ ਆਪਾਂ ਇਹਨਾਂ ਨੂੰ ਸਾਂਭ ਦਾਂਗੇ। ਇਹ ਜਿਹੜੀਆਂ ਬਚੀਆਂ ਨੇ, ਹੁਣ ਆਪਾਂ ਸਬਜ਼ੀ ਸੁਬਜ਼ੀ 'ਚ ਯੂਜ਼ ਹੋ ਜਾਣਗੀਆਂ। ਇਹ ਬਹੁਤ ਦਿਨਾਂ ਤੱਕ ਆਪਣੀਆਂ ਮਿਰਚਾਂ ਸੇਫ ਰਹਿੰਦੀਆਂ। ਹਾਂਜੀ, ਇੱਥੇ ਤੱਕ ਹੀ ਗਏ ਸੀ ਬਸ।
ਅੱਛਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਬੜੇ ਦਿਨਾਂ ਮੈਂ ਦਿਖੇ।
ਬਸ ਘੁੰਮਣ ਚਲਦੀ ਰਹੀ ਖੇਤਾਂ ਕੁ ਤੱਕ ਮਾੜਾ ਜਿਹਾ। ਤੇ ਲੋ ਗਾਇਸ, ਇੱਧਰ ਆਏ ਸੀ ਆਪਾਂ ਅੱਜ ਸੈਰ ਕਰਨ। ਮੈਂ ਕਿਹਾ ਚਲੋ ਥੋੜ੍ਹੀ ਦੂਰ ਤੱਕ ਸੈਰ ਕਰਕੇ ਆਨੇ ਆਂ। ਤੇ ਆਹ ਲਗਾਈ ਹੈ ਦੇਖੋ ਪਪੂਲਰਾਂ ਦੀ ਪੌਦ। ਸਾਡੇ ਇੱਥੇ ਨਾ ਦਰਖਤ ਬਹੁਤ ਜ਼ਿਆਦਾ ਲਗਾਉਂਦੇ ਆ। ਇੱਧਰ ਲਗਾਇਆ ਹੋਇਆ ਸਫੇਦਾ ਤੇ ਇਹ ਲਗਾਈ ਹੋਈ ਟਾਹਲੀ, ਜਿਹਨੂੰ ਬੋਲਦੇ ਨੇ, ਟਾਹਲੀ ਨਹੀਂ ਬੋਲਦੇ ਉਹ ਹੈ। ਤੇ ਦੇਖ ਲਓ ਕਿੰਨੀ ਸਾਰੀ ਹਰਿਆਲੀ ਹੈ ਸਾਡੇ ਇੱਧਰ। ਕਹਿ ਦਿੰਦੇ ਨੇ ਵੀ ਬਹੁਤ ਘੱਟ ਲੋਕਾਂ ਦੇ ਦਰਖਤ ਹੁੰਦੇ, ਸਾਡੇ ਇੱਧਰ ਦਰਖਤਾਂ ਦੀ ਬਹੁਤ ਜ਼ਿਆਦਾ ਪੂਰੀ ਵਰਖਾ ਹੈ, ਵਰਖਾ। ਆਹ ਦੇਖੋ ਜੀ, ਬਹੁਤ ਸੋਹਣੀ ਠੰਡੀ ਠੰਡੀ ਹਵਾ ਲੱਗ ਰਹੀ ਹੈ। ਤੇ ਦੇਖੋ ਆਵਾਜ਼ ਦੇਖੋ ਜਾਨਵਰਾਂ ਦੀ। ਸ਼ਾਮ ਹੋ ਚੁੱਕੀ ਹੈ ਤੇ ਮੈਂ ਕਿਹਾ ਚਲੋ ਨਾਲੇ ਸੈਰ ਕਰਕੇ ਆਨੇ ਆਂ, ਨਾਲੇ ਵਲੌਗ the and ਕਰਦੇ ਆਂ ਆਪਾਂ ਅੱਜ। ਤੇ ਆਹ ਦੇਖੋ ਇਹ ਵਾਲਾ ਪੁਲ, ਜਦੋਂ ਹੁਣ ਬਾਰਿਸ਼ਾਂ ਹੋਣਗੀਆਂ ਨਾ ਅੱਗੋਂ ਅੱਗੋਂ, ਇੰਨਾ ਜ਼ਿਆਦਾ ਪਾਣੀ ਆ ਜਾਂਦਾ ਇਹਦੇ ਵਿੱਚ ਭਰ ਕੇ। ਤੇ ਇੱਧਰ ਆਵਾਜਾਈ ਬਹੁਤ ਘੱਟ ਹੁੰਦੀ ਹੈ, ਬਿਲਕੁਲ ਜੰਗਲ ਹੀ ਜੰਗਲ ਹੈ ਸਾਡੇ ਇੱਧਰ। ਇੱਧਰ ਸਾਡੇ ਦੂਜੇ ਖੇਤ ਵੱਜਦੇ ਆ ਨਾ। ਕਿਉਂ ਮੋਰ ਬੋਲਦੇ ਪਏ। ਤੇ ਗਾਇਜ਼, ਉਹ ਵਾਲੇ ਤੇ ਖੇਤਾਂ ਦੇ ਵਿੱਚ ਲਾਏ ਹੋਏ ਨੇ ਨਾ ਸਾਰੇ, ਆਪਣੇ ਆਪਣੇ ਲੋਕਾਂ ਨੇ ਖੇਤਾਂ 'ਚ ਲਾਏ, ਤੇ ਆਹ ਲਾਏ ਨੇ ਸਰਕਾਰੀ। ਸਾਡੇ ਮਤਲਬ ਜਿਹੜੀ ਰੋਡ ਚੱਲਦੀ ਹੈ ਨਾ, ਸਰਕਾਰੀ ਲਾਏ। ਤੇ ਦੇਖੋ ਸਰਕਾਰੀ ਦੇ ਸਾਰੇ ਨੰਬਰ ਲਿਖੇ ਨੇ। ਇਹ ਜਾ ਰਹੀ ਹੈ ਕੱਚੀ ਰੋਡ, ਜਦੋਂ ਹੁਣ ਬਾਰਿਸ਼ਾਂ ਹੋਣੀਆਂ, ਇਸ ਕੱਚੀ ਰੋਡ ਤੋਂ ਆਇਆ ਜਾਇਆ ਬਹੁਤ ਘੱਟ ਜਾਂਦਾ। ਦੇਖੋ ਦਰਖਤਾਂ ਦੇ ਨਾਮ ਲਿਖੇ ਹੋਏ ਨੇ, ਨਾਮ ਹੀ ਹੈ, 217 ਨੰਬਰ ਬੋਲ ਦਿੰਦੇ ਇਹਨੂੰ। ਕਿੰਨੀ ਮੁਸ਼ਕਲ ਹੈ, ਵਿਚਾਰੀ ਖਿੱਚ ਕੇ ਲੈ ਜਾ ਰਹੀ। ਬਹਿ ਗਈ, ਥੱਕ ਗਈ ਹੋਣੀ ਨਾ। ਤੇ ਲੋ ਗਾਇਸ, ਘਰ ਦੇ ਕੰਮਾਂ ਤੋਂ ਫ੍ਰੀ ਹੋ ਕੇ ਸ਼ਾਮ ਨੂੰ ਆਪਾਂ ਕਰ ਗਏ ਸੀ, ਕਰਕੇ ਆਏ ਖੇਤਾਂ ਦੀ ਸੈਰ ਤੇ ਆ ਗਏ ਆਪਾਂ ਆਪਣੇ ਪਿੰਡ ਨੂੰ। ਆਹ ਦੇਖੋ ਜੀ, ਕੁੱਪ ਤੂੜੀਆਂ ਦੇ ਬੰਨ੍ਹੇ ਹੋਏ। ਤੇ ਮਿਲਦੇ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।